ਅੱਜ ਬਹੁਤ ਹੀ ਵੱਡਾ ਦੁੱਖ ਲੱਗਿਆ ਜਦੋਂ ਕਿਸਾਨਾਂ ਨੇ ਆਮ ਆਦਮੀ ਦੀ ਕਬਰ ਪੱਟ ਦਿੱਤੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਜਾ ਕੇ ਕੂੜੇ ਦਾ ਡੰਪ ਈਓ ਹਾਊਸ ਨਾਭਾ ਦੇ ਵਿੱਚ ਦਿਖਾਇਆ ਸੀਗਾ, ਅੱਜ ਜਦੋਂ ਕਿਸਾਨਾਂ ਨੇ ਉੱਥੋਂ ਜਾ ਕੇ ਆਮ ਆਦਮੀ ਦੀ ਕਬਰ ਪੱਟ ਕੇ ਉਹਦੇ ਵਿੱਚੋਂ ਟਰਾਲੀਆਂ ਦੇ ਜਿਹੜੇ ਕਰੰਗ ਸੀਗੇ, ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ ਸਨ, ਉਹਨਾਂ ਟਰਾਲੀਆਂ ਦੇ ਬਿੱਡਾਂ ਦਾ ਸਮਾਨ ਨਿਕਲਿਆ। ਸੋ ਮੈਨੂੰ ਭਗਵੰਤ ਮਾਨ ਜੀ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਵੱਖਰੇ ਮਾਹੌਲ ਬਣਾ ਕੇ ਵੱਖਰੇ ਤਰ੍ਹਾਂ ਦਾ ਲੋਕਾਂ ਦੇ ਕੰਮ ਕਰਕੇ ਦਿਖਾਵਾਂਗੇ। ਆਹ ਤੁਹਾਡਾ ਜਿਹੜਾ ਬਦਲਾਅ ਸੀਗਾ, ਜਿਹੜਾ ਬਦਲਾਅ ਦਾ ਨਾਅਰਾ ਮਾਰਿਆ ਸੀਗਾ, ਉਹ ਬਦਲਾਅ ਦੀ ਗੱਲ ਜਿਹੜੀ ਹੈ ਵੱਡੀ ਗੱਲ ਸਾਬਤ ਹੋ ਗਈ ਕਿ ਲੋਕ ਰੌਲਾ ਪਾਉਂਦੇ ਰਹੇ, ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਕੁੱਟਦੇ ਰਹੇ, ਪੰਜਾਬ ਦੇ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਚੰਡੀਗੜ੍ਹ ਉਹਨਾਂ ਨੂੰ ਡਾਕਾ ਮਾਰਿਆ, ਡਾਕਾ ਮਾਰ ਕੇ ਉਹਨਾਂ ਦਾ ਸਮਾਨ ਲੁੱਟ ਲਿਆ, ਖੋਹ ਲਿਆ। ਕਿਸਾਨ ਰਾਜਪੁਰੇ ਦੇ ਐਮਐਲਏ ਦਾ ਰੌਲਾ ਪਾਉਂਦੇ ਰਹੇ ਕਿ ਸਾਡਾ ਸਮਾਨ ਕਿਸਾਨ ਉੱਥੇ ਦਾ ਟਰਾਲੀਆਂ, ਏਅਰ ਕੰਡੀਸ਼ਨ ਤੇ ਹੋਰ ਸਮਾਨ, ਇੱਥੇ ਤੱਕ ਕਿ ਚਾਹ ਦੀ ਪੱਤੀ ਵੀ, ਚਾਹ ਦਾ ਸਮਾਨ ਵੀ, ਰੋਟੀ ਪਾਣੀ ਦਾ ਸਮਾਨ, ਸਿਲੰਡਰਾਂ ਤੱਕ ਤੁਸੀਂ ਚੋਰੀ ਕਰ ਲਿਆ। ਉਹ ਇੱਥੋਂ ਜਦੋਂ ਕਿਸਾਨ ਪੈਰ ਦਬਦੇ ਦਬਦੇ ਨਾਭੇ ਦੇ ਵਿੱਚ ਪਹੁੰਚੇ, ਜਿਹੜਾ ਨਾਭੇ ਦੇ ਵਿੱਚ ਤੁਹਾਡਾ ਵਿਧਾਇਕ ਦੇਵ ਮਾਨ, ਜਿਹੜਾ ਕਿ ਗੱਪੀ ਬੰਦਾ, ਝੂਠਾ ਬੰਦਾ, ਮਕਾਰ ਬੰਦਾ, ਉਸ ਬੰਦੇ ਦਾ ਜਿਹੜਾ ਮਿਊਨਿਸਪੈਲਿਟੀ ਦਾ ਪ੍ਰਧਾਨ ਸੀਗਾ ਚਾਵਲਾ ਕੋਈ ਬੀਬੀ, ਤੇ ਇੱਥੇ ਦਾ ਜਿਹੜਾ ਈਓ, ਇਹਨਾਂ ਲੋਕਾਂ ਨੇ ਲੋਕਾਂ ਦੀਆਂ ਟਰਾਲੀਆਂ ਲੁੱਟ ਕੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਕਿਸਾਨ ਸਾਡੇ ਦਰਵਾਜ਼ੇ ਤੇ ਆ ਪਹੁੰਚੇ, ਤੇ ਇਹਨਾਂ ਨੇ ਟੋਏ ਪੱਟ ਕੇ ਉਹ ਟਰਾਲੀਆਂ ਦੱਬ ਦਿੱਤੀਆਂ, ਉਹਨਾਂ ਦਾ ਸਮਾਨ ਦੱਬ ਦਿੱਤਾ। ਹੁਣ ਕਿਸ ਗੱਲ ਦੀ ਵੇਟ ਕਰਦਾ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ? ਕਿਉਂ ਨਹੀਂ ਇਸ ਐਮਐਲਏ ਨੂੰ ਫੜ ਕੇ ਬੰਦ ਅੰਦਰ ਕੀਤਾ ਜਾਂਦਾ? ਕਿਉਂ ਨਹੀਂ ਜਿਹੜਾ ਇੱਥੇ ਦਾ ਮਿਊਨਿਸਪੈਲਿਟੀ ਦਾ ਪ੍ਰਧਾਨ ਹੈ, ਉਹਨੂੰ ਫੜ ਕੇ ਅੰਦਰ ਬੰਦ ਕੀਤਾ ਜਾਂਦਾ? ਸੋ ਅੱਜ ਕਿਸਾਨਾਂ ਨੇ ਪੂਰੇ ਜ਼ੋਰ ਦੇ ਨਾਲ ਗੱਲ ਕੀਤੀ ਹੈ, ਸੋ ਮੈਂ ਉਸ ਗੱਲ ਦਾ ਸਮਰਥਨ ਕਰਦਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਦੇਵ ਮਾਨ ਦੇ ਉੱਪਰ ਪਰਚਾ ਨਾ ਦਿੱਤਾ ਗਿਆ, ਜਾਂ ਜਿਹੜਾ ਪੰਕਜ ਪੱਪੂ ਆ ਚੋਰ, ਉਸ ਚੋਰ ਦੇ ਉੱਪਰ ਪਰਚਾ ਨਾ ਦਿੱਤਾ ਗਿਆ, ਤੇ ਜਿਹੜਾ ਇੱਥੇ ਦਾ ਈਓ, ਇੱਕ ਚੋਰ ਈਓ ਜਿਹੜਾ ਕਿ ਨਾਭੇ ਨੂੰ ਲੁੱਟ ਰਿਹਾ, ਖਾ ਰਿਹਾ, ਉਸ ਦੇ ਉੱਪਰ ਪਰਚਾ ਨਾ ਦਿੱਤਾ ਗਿਆ, ਤਾਂ ਅਸੀਂ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਨਾਲ ਲੱਗਾਂਗੇ। ਕਿਸਾਨਾਂ ਦੇ ਸੰਘਰਸ਼ ਵਿੱਚ ਜਾ ਕੇ ਇਸ ਗੱਲ ਨੂੰ ਗਲੀ ਗਲੀ, ਘਰ ਘਰ ਲੈ ਕੇ ਜਾਵਾਂਗੇ, ਉਹ ਚੋਰਾਂ ਨੂੰ ਭਜਾ ਲਓ ਤੇ ਪੰਜਾਬ ਬਚਾ ਲਓ। ਸੋ ਮੇਰੇ ਵੀਰੋ, ਪਹਿਲਾਂ ਕਿਸਾਨਾਂ ਨੇ ਟਰਾਲੀਆਂ ਦੇ ਟਾਇਰਾਂ ਤੋਂ ਪਛਾਣ ਕੀਤੀ, ਅੱਜ ਤਾਂ ਹੱਦ ਹੋ ਗਈ ਉਦੋਂ ਉਸ ਵੇਲੇ ਜਦੋਂ ਕਿਸਾਨਾਂ ਨੇ JCB ਲੈ ਕੇ, ਪੁਲਿਸ ਨੂੰ ਨਾਲ ਲੈ ਕੇ ਤੇ ਉੱਥੋਂ ਕਬਰ ਪੱਟੀ, ਈਓ ਦੇ ਘਰ ਦੇ ਵਿੱਚੋਂ ਕੀ ਈਓ ਦੀ ਕਬਰ ਪੱਟ ਲਈ, ਮਿਊਨਿਸਪੈਲਿਟੀ ਦੀ ਕਬਰ ਪੱਟ ਲਈ, ਜਿਹਦੇ ਵਿੱਚੋਂ ਟਰਾਲੀਆਂ ਦੇ ਵਿੱਢ, ਟਰਾਲੀਆਂ ਦਾ ਸਮਾਨ ਨਿਕਲਣਾ ਸ਼ੁਰੂ ਹੋਇਆ। ਸੋ ਮੇਰੇ ਪੰਜਾਬ ਦੇ ਲੋਕੋ, ਕਦੋਂ ਜਾਗੋਗੇ ਇਹਨਾਂ ਚੋਰਾਂ ਨੂੰ ਭਜਾਉਣ ਵਾਸਤੇ? ਇਹਨਾਂ ਚੋਰਾਂ ਨੇ ਪੰਜਾਬ ਲੁੱਟ ਲਿਆ। ਪੰਜਾਬ ਦੇ ਵਿੱਚ ਇੰਨਾ ਕੁ ਦਹਿਸ਼ਤ ਦਾ ਮਾਹੌਲ ਬਣਾਤਾ, ਕਿਤੇ ਲੁੱਟਿਆ ਜਾ ਰਿਹਾ ਪੰਜਾਬ, ਨਸ਼ਾ ਆਮੋ ਆਮ ਵਿਕ ਰਿਹਾ ਹੈ। ਆਹ ਵੱਡੇ ਵੱਡੇ ਘੁਟਾਲੇ ਪੰਜਾਬ ਦੇ ਵਿੱਚ ਹੋ ਰਹੇ ਨੇ। ਸੋ ਪੰਜਾਬ ਅੱਜ ਲੁੱਟ ਲਿਆ। ਇਹ ਚੋਰੀ ਦਾ ਪਰਚਾ ਤਕਰੀਬਨ ਸਾਲ ਦੇ ਕਰੀਬ ਹੋ ਗਿਆ, ਕਿਸਾਨ ਰੌਲਾ ਪਾਉਂਦੇ ਆ ਰਹੇ ਨੇ ਕਿ ਪੰਕਜ ਪੱਪੂ ਨੇ ਤੇ ਮਿਊਨਿਸਪੈਲਿਟੀ ਨੇ, ਈਓ ਨੇ, ਇੱਥੇ ਦੀ ਜਿਹੜੀ ਮਿਊਨਿਸਪੈਲਿਟੀ ਦੀ ਪ੍ਰਧਾਨ ਹੈ ਬੀਬੀ, ਇਹਨਾਂ ਨੇ ਲੁੱਟ ਲਿਆ ਨਾਭੇ ਦੇ ਲੋਕਾਂ ਨੇ, ਇਹਨਾਂ ਨੇ ਕਲੰਕ ਲਵਾਤਾ ਨਾਭੇ ਦੇ ਲੋਕੋ। ਇਹ ਨਾਭਾ ਕਿਹੜਾ ਸ਼ਹਿਰ ਹੈ? ਨਾਭਾ ਇੱਕ ਧਰਮੀ ਰਾਜਿਆਂ ਦਾ ਸ਼ਹਿਰ ਹੈ, ਜਿੱਥੇ ਧਰਮ ਦੇ ਨਾਂ ਤੇ ਲੋਕਾਂ ਦੇ ਵਿੱਚ ਇੱਥੇ ਖੁਸ਼ੀ ਹੁੰਦੀ ਸੀ, ਜਦੋਂ ਇੱਥੇ ਧਰਮੀ ਰਾਜੇ ਰਾਜ ਚਲਾਇਆ ਕਰਦੇ ਸਨ ਤੇ ਇਨਸਾਫ ਦਿਆ ਕਰਦੇ ਸਨ। ਅੱਜ ਇਸ ਵਿਧਾਇਕ ਨੇ, ਇਸ ਮਿਊਨਿਸਪੈਲਿਟੀ ਦੇ ਪ੍ਰਧਾਨ ਨੇ ਨਾਭੇ ਦੀ ਨੱਕ ਕਟਵਾ ਦਿੱਤੀ ਹੈ। ਉਹ ਨਾਭੇ ਦੇ ਲੋਕੋ, ਤੁਸੀਂ ਕਦੋਂ ਉੱਠੋਗੇ? ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਨਾਭੇ ਦੇ ਲੋਕੋ ਉੱਠੋ। ਇਹਨਾਂ ਚੋਰਾਂ ਨੂੰ ਜਿਨ੍ਹਾਂ ਨੇ ਨਾਭਾ ਬਦਨਾਮ ਕਰਾਤਾ, ਜਿਹਨੂੰ ਵਿਸ਼ਨੂੰ ਦੀ ਨਾਭੀ ਕਿਹਾ ਜਾਂਦਾ ਹੈ, ਜਿਹਨੂੰ ਦੁਨੀਆ ਦੇ ਵਿੱਚ ਮਸ਼ਹੂਰ ਹੈ, ਧਰਮ ਦਾ ਸ਼ਹਿਰ ਹੈ, ਜਿੱਥੇ ਬਹੁਤ ਸਾਰੇ ਮੰਦਰ ਨੇ, ਜਿੱਥੇ ਬਹੁਤ ਸਾਰੇ ਗੁਰਦੁਆਰੇ ਸਾਹਿਬਾਨ ਨੇ, ਜਿਹੜਾ ਧਰਮ ਦੇ ਨਾਂ ਤੇ ਜਾਣਿਆ ਜਾਂਦਾ ਨਾਭਾ, ਉਸ ਨਾਭੇ ਵਿੱਚ ਚੋਰ ਆ ਕੇ ਬੈਠ ਗਏ ਨੇ। ਇਹਨਾਂ ਚੋਰਾਂ ਨੂੰ ਫੜ ਲਓ। ਜੇ ਪੰਜਾਬ ਦੇ DGP ਸਾਹਿਬ, ਤੁਸੀਂ ਚੋਣਾਂ ਦੇ ਵਿੱਚ ਤਾਂ ਲੋਕਾਂ ਨਾਲ ਧੱਕਾ ਕਰਾਉਂਦੇ ਰਹੇ ਤੇ ਤੁਹਾਡੀਆਂ ਅੱਖਾਂ ਤੇ ਪੱਟੀ ਹੈ। ਇੱਥੇ ਦਾ ਜਿਹੜਾ SSP ਸਾਹਿਬ ਹੈ, ਇੱਥੇ ਦਾ ਜਿਹੜਾ DC ਸਾਹਿਬ ਹੈ, ਇੱਥੇ ਦੀ ਜਿਹੜੀ DSP ਹੈ ਮੈਡਮ, ਇੱਥੇ ਦੇ ਜਿਹੜੇ SHO ਨੇ, ਉਹ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਹਨਾਂ ਦਾ ਹੱਥ ਸੋਕੇ ਬਣ ਕੇ ਇਹਨਾਂ ਗੱਲਾਂ ਦੇ ਵਿੱਚ ਨਾ ਆਓ, ਇਹਨਾਂ ਦੇ ਪਰਚੇ ਦਿਓ। ਜੇ ਪਰਚੇ ਨਹੀਂ ਦਓਗੇ ਤਾਂ ਇਹਨਾਂ ਨੂੰ ਤਾਂ ਲੋਕਾਂ ਨੇ ਮਾਫ ਨਹੀਂ ਕਰਨਾ ਤੇ ਤੁਹਾਨੂੰ ਵੀ ਲੋਕਾਂ ਨੇ ਛੱਡਣਾ ਨਹੀਂ ਹੈ ਮੇਰੇ ਵੀਰੋ। ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਅਫਸਰ ਹੋ, ਤੁਸੀਂ ਹਮੇਸ਼ਾ ਕਿਸੇ ਵੀ ਸਰਕਾਰ ਦੇ ਵਿੱਚ ਰਹੋ, ਤੁਸੀਂ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ ਹੈ। ਇਹਨਾਂ ਚੋਰਾਂ ਦੇ ਹੱਥਾਂ 'ਚ ਨਾ ਚੜ੍ਹੋ। ਇਹਨਾਂ ਚੋਰਾਂ ਨੇ ਸਾਡਾ ਨਾਭਾ ਬਦਨਾਮ ਕਰਾਤਾ। ਨਾਭੇ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ, ਕਿਉਂਕਿ ਨਾਭੇ ਦੇ ਵਿੱਚ ਵੱਡੀ ਇੰਡਸਟਰੀ ਹੈ ਕੰਬਾਈਨ ਇੰਡਸਟਰੀ। ਨਾਭੇ ਦੇ ਵਿੱਚ ਵੱਡੀ ਇੰਡਸਟਰੀ ਰਹੀ ਸਕੂਟਰ ਫੈਕਟਰੀ ਰਹੀ, ਨਾਭੇ ਦੇ ਵਿੱਚ ਹਾਰਲਿਕਸ ਫੈਕਟਰੀ ਰਹੀ। ਨਾਭੇ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਕੰਬਾਈਨ ਇੰਡਸਟਰੀ ਵੱਲੋਂ। ਪਰ ਅੱਜ ਨਾਭੇ ਨੂੰ ਕੌਣ ਪਛਾਣਨ ਲੱਗ ਗਿਆ?
ਅੱਜ ਜਦੋਂ ਕਿਤੇ ਜਾ ਕੇ ਦੱਸਦੇ ਆ ਕਿ ਅਸੀਂ ਨਾਭੇ ਤੋਂ ਆਏ ਆ, ਤੇ ਲੋਕ ਕਹਿੰਦੇ ਆ ਟਰਾਲੀ ਚੋਰ, ਟਰਾਲੀ ਚੋਰ ਦੇ ਇਲਾਕੇ ਚੋਂ ਆਏ ਹੋ, ਟਰਾਲੀ ਚੋਰੀ ਵਾਲੇ ਏਰੀਏ ਚੋਂ ਆਏ ਹੋ। ਸੋ ਇਸ ਕਰਕੇ ਮੈਂ ਸਖਤ ਨਿੰਦਿਆ ਕਰਦਾ ਇਸ ਗੱਲ ਦੀ। ਮੈਨੂੰ ਬਹੁਤ ਵੱਡਾ ਰੋਸ ਹੈ ਇਸ ਗੱਲ ਦਾ ਕਿ ਇੱਥੇ ਦਾ ਜਿਹੜਾ ਐਮਐਲਏ ਗੱਪੀ, ਝੂਠਾ, ਮਕਾਰ ਬੰਦਾ। ਓਏ ਮਕਾਰ ਬੰਦਿਆ, ਤੇਰਾ ਕਿਸ ਕਿਸ ਤਰ੍ਹਾਂ ਦੀਆਂ ਤੇਰੀਆਂ ਕੀ ਚੀਜ਼ਾਂ ਨੇ ਇਸ ਪ੍ਰਧਾਨ ਦੇ ਕੋਲ, ਕਿਹੜੀਆਂ ਤੇਰੀਆਂ ਲੂਪ ਹੋਲ ਨੇ ਇਸ ਪ੍ਰਧਾਨ ਦੇ ਕੋਲ, ਜਿਹੜਾ ਤੂੰ ਇਸ ਪ੍ਰਧਾਨ ਨੂੰ ਬਚਾਉਣ ਤੇ ਲੱਗਿਆ ਰਹਿੰਦਾ? ਤੂੰ ਕਿਉਂ ਨਹੀਂ ਇਸ ਪ੍ਰਧਾਨ ਨੂੰ ਫੜ ਕੇ ਹਵਾਲੇ ਕਰਦਾ ਜੇ ਤੂੰ ਇਹਦੇ ਵਿੱਚ ਨਹੀਂ ਹੈ? ਤੇ ਮੈਂ ਤਾਂ ਇਹ ਸੋਚ ਰਿਹਾ ਕਿ ਤੂੰ ਵੀ ਇਹਦੇ ਵਿੱਚ ਹੈ, ਕਿਉਂਕਿ ਤੈਂ ਚੋਰੀ ਕਰਾਉਣ ਦੇ ਵਿੱਚ ਸ਼ਹਿ ਦਿੱਤੀ ਹੈ ਉਸ ਪ੍ਰਧਾਨ ਨੂੰ। ਇੱਥੇ ਦੇ ਸਾਡੇ ਇਹ ਜਿਹੜੇ ਐਮਸੀ ਸਾਹਿਬਾਨ ਨੇ, ਉਹ ਰੌਲਾ ਪਾ ਪਾ ਕੇ ਥੱਕ ਗਏ, ਉਹ ਥੱਕ ਗਏ, ਥੱਕ, ਰੌਲਾ ਪਾ ਪਾ ਕੇ ਥੱਕ ਗਏ। ਉਹ ਲੋਕਾਂ ਨੇ ਹਜ਼ਾਰ ਵਾਰੀ ਤੇਰੇ ਘਰ ਬੈਠ ਕੇ ਜਾ ਕੇ ਕਿਹਾ, ਤੂੰ ਇਹ ਕਿਹਾ ਕਿ ਮੈਂ ਉਹ ਤੋਂ ਅਸਤੀਫਾ ਲੈ ਲਿਆ, ਫਲਾਣਾ ਲੈ ਲਿਆ, ਢਿਮਕਾ ਲੈ ਲਿਆ, ਕੁਝ ਨਹੀਂ ਲਿਆ। ਉਹ ਝੂਠਿਆ ਬੰਦਿਆ, ਅਸੀਂ ਸਾਲ ਇੱਕ ਰਹਿ ਗਿਆ, ਜੇ ਤਾਂ ਤੇਰਾ ਪਾਸਪੋਰਟ ਬਣਿਆ ਹੋਇਆ, ਬਾਹਰਲੇ ਦੌੜਨ ਦਾ ਤਿਆਰੀ ਤੇਰੀ, ਫਿਰ ਤਾਂ ਤੂੰ ਦੌੜ ਦੌੜ ਜਾਏਗਾ ਜੇ ਪਹਿਲਾਂ ਦੌੜ ਗਿਆ, ਤੇ ਨਹੀਂ ਤਾਂ ਸਰਕਾਰ ਬਣਨ ਸਾਰ ਆ ਤੇਰੇ ਝੂਠੇ ਝੱਠੇ ਬੰਦੇ ਚੱਕ ਕੇ ਨੰਗੇ ਕਰਨੇ ਆ ਤੇ ਤੈਨੂੰ ਵੀ ਨਾਲ ਨੰਗਾ ਕਰਨਾ ਹੈ। ਸੋ ਇਸ ਕਰਕੇ ਮੈਂ ਇਹ ਗੱਲ ਬਹੁਤ ਸਖਤ ਨਿੰਦਿਆ ਕਰਦਾ ਤੇ ਆਪਣੇ ਕਿਸਾਨ ਵੀਰਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ। ਜੇ ਕਿਸਾਨ ਮੇਰੇ ਵੀਰ ਲੜਾਈ ਲੜ ਰਹੇ ਨੇ, ਉਹਨਾਂ ਦੀ ਲੜਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਲੀਡਰ ਨੂੰ ਮੈਂ ਬੇਨਤੀ ਕਰੂੰਗਾ ਨਾਭੇ ਹਲਕੇ ਦੇ ਲੋਕਾਂ ਨੂੰ ਕਿ ਤਗੜੇ ਹੋ ਜਾਓ, ਸੰਘਰਸ਼ ਕਰਨਾ ਹੈ। ਇਹਨਾਂ ਚੋਰਾਂ ਨੂੰ, ਜਿਹੜਾ ਨਾਭੇ ਦਾ ਨਾਮ ਬਦਨਾਮ ਕੀਤਾ ਹੈ, ਇਹਨਾਂ ਚੋਰਾਂ ਨੂੰ ਬਾਹਰ ਕੱਢਣਾ ਹੈ। ਸੋ ਆਪਣੇ ਕਿਸਾਨ ਵੀਰਾਂ ਦੇ ਨਾਲ ਖੜਨਾ ਹੈ, ਕਿਉਂਕਿ ਕਿਸਾਨ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਨੇ। ਜਦੋਂ ਸਬੂਤ ਮਿਲ ਗਏ ਤੇ ਤੁਸੀਂ ਕਹਿ ਦਿੰਦੇ ਹੋ ਕਿ ਅਸੀਂ ਸ਼ੰਭੂ ਭੇਜਤਾ, ਫਲਾਣੀ ਜਗ੍ਹਾ ਭੇਜਤਾ, ਸਮਾਨ ਇੱਥੋਂ ਮਿਲਦੇ ਆ, ਪਰਚੇ ਇੱਥੇ ਦਰਜ ਕਿਉਂ ਨਹੀਂ ਕੀਤੇ ਜਾ ਸਕਦੇ? ਸੋ ਇੱਥੇ ਪਰਚੇ ਦਰਜ ਕਰੋ। ਸੋ ਇਸ ਗੱਲ ਦੀ ਮੈਂ ਸਖਤ ਨਿੰਦਿਆ ਕਰਦਾ ਤੇ ਆਸ ਕਰਦਾ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਜਾਗੂਗਾ, ਉਹ ਸੁੱਤਾ ਪ੍ਰਸ਼ਾਸਨ ਜਾਗੂਗਾ, ਨਹੀਂ ਤਾਂ ਕਿਸਾਨ ਸੰਘਰਸ਼ ਕਰ ਰਹੇ ਨੇ, ਉਹਨਾਂ ਦੇ ਨਾਲ ਸ਼ਹਿਰੀ ਵੀ ਸੰਘਰਸ਼ ਕਰਨਗੇ। ਆਉਣ ਵਾਲੇ ਦਿਨਾਂ 'ਚ ਇਹ ਵੱਡਾ ਸੰਘਰਸ਼ ਹੋਣਾ ਹੈ। ਸੋ ਇਸ ਕਰਕੇ ਮੇਰੀ ਜ਼ਿਲ੍ਹਾ ਦੇ ਪ੍ਰਸ਼ਾਸਨ ਨੂੰ ਬੇਨਤੀ ਆ, ਡੀਆਈਜੀ ਸਾਹਿਬ ਨੂੰ ਬੇਨਤੀ ਆ, ਆਈਜੀ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਨੂੰ ਨੰਗਾ ਕਰਕੇ ਇਹਨਾਂ ਦੇ ਪਰਚੇ ਦੇ ਕੇ ਇਹਨਾਂ ਨੂੰ ਬੰਦ ਕਰੋ ਤੇ ਲੋਕਾਂ ਨੂੰ ਇਨਸਾਫ ਦੇ ਦਿਓ। ਲੋਕਾਂ ਨੂੰ ਬੇਇਨਸਾਫੀ ਨਾਲ ਲੋਕ ਇਸ ਗੱਲ ਨੂੰ ਸੋਚਣ ਲੱਗ ਗਏ ਕਿ ਕਿਹੜੀ ਸਰਕਾਰ ਬਣਾ ਲਈ, ਕਿਹੜੀ ਸਰਕਾਰ ਨੂੰ ਅਸੀਂ ਮੌਕਾ ਦੇ ਲਿਆ। ਉਹ ਝੂਠੇ ਬੰਦਿਓ, ਇਹਨਾਂ ਝੂਠੇ ਬੰਦਿਆਂ ਨੂੰ ਫੜ ਕੇ ਬੰਦ ਕਰੋ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇੱਥੇ ਦੇ ਸਾਰੇ ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਪਰਚਾ ਦੇ ਦਿਓ, ਇਹਨਾਂ ਨੂੰ ਫੜ ਕੇ ਬੰਦ ਕਰ ਦਿਓ। ਆ ਈਓ ਜਿਹੜਾ ਹੈਗਾ, ਇਹ ਵੀ ਵੱਡਾ ਚੋਰ ਹੈ। ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਨੇ, ਸ਼ਹਿਰ ਦੇ ਵਿੱਚ ਜੋ ਕੁਝ ਹੋ ਰਿਹਾ ਆ, ਮੈਨੂੰ ਤਾਂ ਇੱਥੇ ਤੱਕ ਪਤਾ ਲੱਗਿਆ ਕਿ ਜਿਹੜੇ ਏਅਰ ਕੰਡੀਸ਼ਨ ਨੇ ਉੱਥੋਂ ਲਿਆਂਦੇ ਹੋਏ, ਉਹ ਵੀ ਸਾਡੇ ਨਾਭੇ ਵਿੱਚ ਆ ਗਏ। ਤੇ ਜਿਹੜੀਆਂ ਇੱਥੇ ਦਾ ਸਾਡਾ ਕਿਲ੍ਹਾ ਹੈ, ਉਸ ਕਿਲ੍ਹੇ ਦੀਆਂ ਚਾਦਰਾਂ ਲਾਹ ਕੇ ਵੀ ਤੁਹਾਡੇ ਮਿਊਨਿਸਪੈਲਿਟੀ ਦੇ ਲੋਕ ਲੈ ਗਏ। ਸੋ ਇਸ ਕਰਕੇ ਗੱਲ ਇੱਕ ਕਿ ਤੁਹਾਡੀ ਨੰਗੀ ਕਰਨੀ ਹੈ।
ਹਰ ਬੰਦੇ ਦੇ ਨਾਲ ਖੜਨਾ ਹੈ। ਤੇ ਜਿਹੜੇ ਲੋਕ ਇਸ ਇਨਸਾਫ ਦੇ ਵਿੱਚ ਖੜਨਗੇ, ਜਿਸ ਤਰ੍ਹਾਂ ਮਲੇਰਕੋਟਲਾ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ, ਰਹਿੰਦੀ ਦੁਨੀਆ ਤੱਕ ਨਾਮ ਰਹਿਣਾ ਉਹਦਾ। ਤੇ ਜਿਹੜਾ ਝੂਠ ਦਾ ਸਾਥ ਦੇਵੇ, ਮਕਾਰੀ ਦਾ ਸਾਥ ਦੇਵੇ, ਉਹਨੂੰ ਲੋਕ ਲਾਹਨਤਾਂ ਪਾਉਂਦੇ ਰਹਿੰਦੇ ਆ। ਸੋ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਲਾਹਨਤੀ ਲੋਕਾਂ ਨੂੰ ਫੜ ਕੇ ਬੰਦ ਕਰੋ, ਇਹਨਾਂ ਦੇ ਪਰਚੇ ਦੇ ਕੇ ਇਹਨਾਂ ਨੂੰ ਅੰਦਰ ਬੰਦ ਕਰੋ ਤੇ ਲੋਕਾਂ ਨੂੰ ਇਨਸਾਫ ਦਿਓ। ਔਰ ਲੋਕਾਂ ਦਾ ਗਲ ਘੁੱਟਦਾ ਹੋਵੇ, ਕਮਾਲ ਦੀ ਗੱਲ ਹੋ ਗਈ ਪੰਜਾਬ ਦੇ ਲੋਕੋ, ਜਿੱਥੇ ਪੰਜਾਬ 'ਚ ਕਦੇ ਬੇਇਨਸਾਫੀ ਸੁਣੀ ਨਹੀਂ ਸੀ, ਉੱਥੇ ਨਾਭੇ ਦੇ ਵਿੱਚ ਬੇਇਨਸਾਫੀ ਹੋ ਰਹੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਸ ਐਮਐਲਏ ਤੇ ਵੀ ਕਾਰਵਾਈ ਕਰੋ, ਇਸ ਮਿਊਨਿਸਪੈਲਿਟੀ ਦੇ ਪ੍ਰਧਾਨ ਤੇ ਵੀ ਕਾਰਵਾਈ ਕਰੋ ਤੇ ਜਿਹੜਾ ਈਓ ਹੈ ਉਹਦੇ ਤੇ ਵੀ ਕਾਰਵਾਈ ਕਰੋ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਓ ਏ ਪੰਜਾਬੀਓ ਜਾਗੋ, ਨਾਭੇ ਦੇ ਵਾਸੀਓ ਜਾਗੋ, ਨਾਭੇ ਦੇ ਲੋਕੋ ਜਾਗੋ, ਨਹੀਂ ਤਾਂ ਲੋਕ ਨਾਭੇ ਨੂੰ ਬੜੇ ਭੈੜੇ ਸ਼ਬਦਾਂ ਨਾਲ ਯਾਦ ਕਰਿਆ ਕਰਨਗੇ। ਲੋਕ ਨਾਭੇ ਨੂੰ ਅੱਜ ਲੋਕ ਬੜੀਆਂ ਗਲਤ ਗਲਤ ਗੱਲਾਂ ਨਾਲ ਨਾਭੇ ਸ਼ਹਿਰ ਦਾ ਨਾਂ ਲੈਣ ਲੱਗ ਗਏ। ਸੋ ਇਸ ਕਰਕੇ ਨਾਭੇ ਵਾਲਿਓ ਜਾਗੋ, ਇਹਨਾਂ ਲੋਕਾਂ ਦਾ ਘਿਰਾਓ ਕਰ ਲਓ, ਇਹਨਾਂ ਤੋਂ ਇਨਸਾਫ ਮੰਗ ਲਓ ਤੇ ਇਨਸਾਫ ਲੈ ਕੇ ਕਿਸਾਨਾਂ ਨੂੰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।